ਜੀ ਸਵਾਗਤ ਹੈ ਜੀ Bains Breeding Farm ਤੇ। ਉਮੀਦ ਪਸ਼ੂ ਪਾਲਕ ਤੇ ਪਸ਼ੂ ਠੀਕ ਹੋਣਗੇ। ਸੋ ਅੱਜ ਦੀ ਵੀਡੀਓ 'ਚ ਕੁਝ ਆਪਾਂ ਰਿਵਿਊ ਦਵਾਂਗੇ ਜੀ ਜੋ ਪਸ਼ੂ ਮੇਲੇ ਕਰਵਾਏ ਜਾਂਦੇ ਆ ਪ੍ਰਾਈਵੇਟ ਸੰਸਥਾਵਾਂ ਵੱਲੋਂ। ਸੋ ਇਹਨਾਂ ਦੀ ਕੀ ਦੇਣ ਆ ਆਪਣੇ ਪਸ਼ੂ ਪਾਲਣ ਦੇ ਕਿੱਤੇ ਨੂੰ। ਸੋ ਮੈਂ ਆਪਣਾ ਹੋਨੈਸਟ ਵਿਊ ਰਿਵਿਊ ਦੇਣ ਦੀ ਕੋਸ਼ਿਸ਼ ਕਰੂੰਗਾ। ਸੋ ਪਹਿਲਾਂ ਤਾਂ ਅੱਜ ਦਾ ਜਿਹੜਾ ਵਿਊ ਆ ਆਪਣਾ ਬੈਕਗ੍ਰਾਉਂਡ ਦਾ ਕਿਸ ਤਰ੍ਹਾਂ ਲੱਗੇ ਵੀ ਤੁਸੀਂ ਦੱਸਿਆ ਜੀ। ਸੋ ਅੱਜ ਵੀਡੀਓ ਬਣਾਉਣ ਦਾ ਕੁਝ ਵੱਖਰਾ ਹੀ ਮਜ਼ਾ ਆ ਰਿਹਾ, ਕਿਉਂਕਿ ਆ ਵੀਡੀਓ ਜੋ ਨੇਚਰ ਦੀ ਬੁੱਕਲ 'ਚ ਬਹਿ ਕੇ ਆਪਾਂ ਵੀਡੀਓ ਬਣਾਉਂਦੇ ਆ, ਹਾਲਾਂਕਿ ਚਲੋ ਘਰੇ ਵੀ ਵੀਡੀਓ ਆਪਾਂ ਮੋਸਟਲੀ ਅੱਗੇ ਪਾਉਂਦੇ ਹਾਂ, ਬਟ ਅੱਜ ਖੇਤ ਆ ਕੇ ਜਿਹੜੀ ਵੀਡੀਓ ਬਣਾ ਰਹੇ ਆ। ਸੋ ਇੱਥੇ ਇੱਕ ਖੁੱਲ੍ਹੀ ਹਵਾ ਜੀ 'ਚ ਬੈਠ ਕੇ ਤੇ ਖੇਤ 'ਚ ਬੈਠ ਕੇ ਵੀਡੀਓ ਬਣਾਉਣ ਦਾ ਵੱਖਰਾ ਹੀ ਆਨੰਦ ਆ ਰਿਹਾ, ਤੇ ਕੋਸ਼ਿਸ਼ ਰਹੂਗੀ ਤੁਹਾਨੂੰ ਇਸ ਵੀਡੀਓ 'ਚ ਚੰਗੀ ਜਾਣਕਾਰੀ ਆਪਾਂ ਸ਼ੇਅਰ ਕਰੀਏ। ਤੇ ਇਸ ਵੀਡੀਓ ਵਿੱਚ ਕੋਈ ਜ਼ਿਆਦਾ ਮੇਨ ਮਕਸਦ ਨਹੀਂ, ਆਪਾਂ ਇਸ ਵਿਸ਼ਿਆਂ 'ਤੇ ਹੀ ਗੱਲ ਕਰਾਂਗੇ ਮੇਨ ਵੀ ਜਿਹੜੇ ਆਪਣੇ ਮੇਲੇ ਕਰਵਾਏ ਜਾਂਦੇ ਪਸ਼ੂ ਪਾਲਣ ਦੇ। ਸੋ ਅੱਜ ਦੇ ਸਮੇਂ ਵਿੱਚ ਪਸ਼ੂ ਪਾਲਕਾਂ ਲਈ ਬਹੁਤ ਮੇਲੇ ਪ੍ਰਾਈਵੇਟ ਸੰਸਥਾਵਾਂ ਕਰਵਾ ਕਰਵਾ ਰਹੀਆਂ, ਜਿਹਦੇ ਵਿੱਚ ਮੇਨਲੀ ਤੌਰ 'ਤੇ ਗੱਲ ਕਰੀਏ ਪੀ ਡੀ ਐਫ ਏ ਸੰਸਥਾ, ਬੀ ਐਫ ਏ ਹੋ ਗਈ ਜਿਹੜੀਆਂ ਆਪਣੇ ਪੰਜਾਬ ਦੇ ਵਿੱਚ ਆ, ਅਤੇ ਗੌਰ ਗੌਰਮੈਂਟ ਆਰਗੇਨਾਈਜੇਸ਼ਨ ਗੜਵਾਸੂ ਯੂਨੀਵਰਸਿਟੀ ਜਿਹੜੀ ਕਿ Guru Angad Dev veterinary and science research ਜਿਹੜੀ ਮੇਨ ਯੂਨੀਵਰਸਿਟੀ ਹੈਗੀ ਪਸ਼ੂ ਪਾਲਣ ਦੇ ਕਿੱਤੇ ਦੀ। ਸੋ ਉਹਨਾਂ ਵੱਲੋਂ ਵੀ ਸਰਕਾਰੀ ਅਦਾਰੇ ਦੇ ਆਧਾਰ 'ਤੇ ਜਿਹੜੇ ਕਿ ਮੇਲੇ ਕਰਵਾਏ ਜਾਂਦੇ ਸਮੇਂ ਅਨੁਸਾਰ। ਸੋ ਇਹ ਮੇਲਿਆਂ ਦਾ ਜਿਹੜਾ ਕਿ ਪਸ਼ੂ ਪਾਲਕਾਂ ਨੂੰ ਬੈਨੀਫਿਟ ਹੀ ਹੈ, ਇਸ ਦਾ ਬਹੁਤ ਜ਼ਿਆਦਾ ਬੈਨੀਫਿਟ ਆ, ਇਕੱਲਾ ਬੈਨੀਫਿਟ ਨਹੀਂ, ਕਿਉਂਕਿ ਚਲੋ ਸੋਸ਼ਲ ਮੀਡੀਆ ਦਾ ਵੀ ਦੌਰ ਆ, ਸੋਸ਼ਲ ਮੀਡੀਆ ਦੇ ਕਰਕੇ ਵੀ ਜਿਹੜੇ ਪਸ਼ੂ ਪਾਲਣ ਦੇ ਕਿੱਤੇ ਵਿੱਚ ਬਹੁਤ ਅਵੇਅਰਨੈਸ ਆਈ ਆ, ਅਤੇ ਜਿਹੜੇ ਆਪਣੇ ਮੇਲੇ ਕਰਵਾਏ ਜਾਂਦੇ ਇਹਦੇ ਨਾਲ ਵੀ ਜਿਹੜੇ ਪਸ਼ੂ ਪਾਲਕਾਂ ਨੂੰ ਬਹੁਤ ਜ਼ਿਆਦਾ ਜਿਹੜੀ ਕਿ ਜਾਣਕਾਰੀ ਮਿਲਦੀ ਹੈ ਮੇਲਿਆਂ ਤੋਂ। ਚਲੋ ਜਿਹੜੇ ਪਸ਼ੂ ਪਾਲਕ ਕਿਸੇ ਵੀ ਚੀਜ਼ਾਂ ਦੇ ਸੰਬੰਧ ਵਿੱਚ ਵੱਖਰੇ ਵੱਖਰੇ, ਉਹਦੇ ਵਿੱਚ ਆਪਾਂ ਖੁਰਾਕ ਦੀ ਗੱਲ ਕਰ ਲਈਏ, ਖੁਰਾਕਾਂ ਦੇ ਸੰਬੰਧ ਵਿੱਚ ਮੇਲਿਆਂ 'ਤੇ ਜਾਣਕਾਰੀਆਂ ਦਿੱਤੀਆਂ ਜਾਂਦੀਆਂ, ਪਸ਼ੂਆਂ ਨੂੰ ਪਸ਼ੂਆਂ ਦੇ ਮੈਨੇਜਮੈਂਟ ਦੇ ਸੰਬੰਧ ਵਿੱਚ ਜਾਣਕਾਰੀ ਦਿੱਤੀ ਜਾਂਦੀ ਹੈ, ਅਤੇ ਜਿਹੜੇ ਚੰਗੇ ਚੰਗੇ ਪਸ਼ੂ ਪਾਲਕ ਆਪਣੇ ਪਸ਼ੂ ਮੇਲਿਆਂ ਦੇ ਵਿੱਚ ਪਾਰਟੀਸਪੇਟ ਕਰਾਉਂਦੇ ਆ, ਉਹਨਾਂ ਤੋਂ ਆਪਾਂ ਨੂੰ ਇਹ ਚੀਜ਼ਾਂ ਦੀ ਜੱਜਮੈਂਟ ਕੀਤੀ ਕਰ ਸਕਦੇ ਵੀ ਆਪਣੇ ਪਸ਼ੂਆਂ ਦੇ ਵਿੱਚ ਕੀ ਕਮੀ ਹੈ, ਅਤੇ ਜਿਹੜਾ ਇਹ ਪਸ਼ੂ ਪਾਲਕ ਆ ਜਾਂ ਇਸਦਾ ਪਸ਼ੂ ਵਿਨਰ ਹੋਇਆ ਉਸ ਦੇ ਵਿੱਚ ਕੀ ਗੁਣ ਆ, ਅਤੇ ਆਪਾਂ ਉਸ ਤਰ੍ਹਾਂ ਆਪਣੇ ਪਸ਼ੂ ਨੂੰ ਕਿਸ ਤਰ੍ਹਾਂ ਤਿਆਰ ਕਰੀਏ। ਹਾਲਾਂਕਿ ਇਹ ਕੁਝ ਦਿਨ ਪਹਿਲੇ ਹੁਣ ਪੀ ਡੀ ਐਫ ਦਾ ਮੇਲਾ ਹੋ ਕੇ ਹਟਿਆ, ਜਿਸ ਦੇ ਵਿੱਚ ਗਾਂ ਨੇ ਕਿ ਬਿਆਸੀ ਕਿੱਲੋ ਦਾ ਮਿਲਕ ਰਿਕਾਰਡ ਕੀਤਾ ਜੀ ਇੱਕ ਦਿਨ ਦਾ, ਅਤੇ ਜਿਹੜੀ ਕਿ ਇੱਕ ਬਹੁਤ ਹੀ ਵੱਡੀ ਉਪ ਕਹਿ ਸਕਦੇ ਅਚੀਵਮੈਂਟ ਆ ਇਹ। ਅਤੇ ਆਪਾਂ ਇਹ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਵੀ ਜਿਹੜਾ ਪੰਜਾਬ ਆ ਇਸ ਟਾਈਮ ਐਚ ਐਫ ਹੋਲਸਟੀਨ ਫਰੀਜ਼ੀਅਨ ਦੇ ਵਿੱਚ ਇੱਕ ਨੰਬਰ 'ਤੇ ਬਰੀਡ 'ਤੇ ਜਿਹੜਾ ਕਿ ਕੰਮ ਕਰ ਰਿਹਾ, ਅਤੇ ਏਸ਼ੀਆ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੀ ਬਰੀਡ ਫਸਟ ਨੰਬਰ 'ਤੇ ਆ। ਆਪਾਂ ਭਾਵੇਂ ਮਿਲਕ ਪ੍ਰੋਡਕਸ਼ਨ ਵਾਈਜ਼ ਗੱਲ ਕਰੀਏ ਅਤੇ ਭਾਵੇਂ ਐਚ ਐਫ ਦੇ ਕਰੈਕਟਰ ਵਾਈਜ਼, ਮਤਲਬ ਮਿਲਕ ਪਲੱਸ ਬਿਊਟੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਸ 'ਤੇ ਪੰਜਾਬ ਦੀਆਂ ਜਿਹੜੀਆਂ ਗਾਵਾਂ ਅਮਰੀਕਨ ਉਹ ਫਸਟ ਆ ਰਹੀਆਂ ਜੀ, ਅਤੇ ਬੜੀ ਖੁਸ਼ੀ ਦੀ ਗੱਲ ਆਪਣੇ ਪੰਜਾਬ ਦੇ ਲਈ। ਅਤੇ ਮੱਝਾਂ ਦਾ ਵੀ ਜਿਹੜਾ ਕਿ ਰਿਕਾਰਡ ਬਣਿਆ ਜੀ ਇਕੱਤੀ ਕਿੱਲੋ ਅਤੇ ਕੁਛ ਗ੍ਰਾਮ ਦਾ, ਜਿਹੜਾ ਕਿ ਕੈਮਰੇ ਦੇ ਸਾਹਮਣੇ ਚਵਾਈਆਂ ਹੋਈਆਂ। ਖਾਸ ਗੱਲ ਇਹ ਆ, ਹਾਲਾਂਕਿ ਚਲੋ ਆਪਾਂ ਇਹਨਾਂ ਵਿਸ਼ਿਆਂ ਤੇ ਨਹੀਂ ਜਾਵਾਂਗੇ ਵੀ ਅੱਗੇ ਜਿਹੜੇ ਮੱਝਾਂ ਦੇ ਦੁੱਧ ਜਾਂ ਤੁਲੇ ਆ ਕਿਸ ਤਰ੍ਹਾਂ ਤੁਲਦੇ ਰਹੇ ਆ, ਅੱਜ ਤੋਂ ਸਾਲ ਦੋ ਸਾਲ ਪਹਿਲਾਂ ਆਪਾਂ ਦੇਖਦੇ ਰਹੇ ਆ, ਬਟ ਜੋ ਹੁਣ ਕੈਮਰਿਆਂ ਦੀ ਨਿਗਰਾਨੀਆਂ ਹੇਠ ਲਾਈਵ ਚੋਈਆਂ ਹੁੰਦੀਆਂ, ਉਸ ਦੇ ਵਿੱਚ ਇਹ ਚੀਜ਼ਾਂ ਸਪਸ਼ਟ ਹੁੰਦੀਆਂ ਵੀ ਜਿਹੜੇ ਪਸ਼ੂ ਦਾ ਦੁੱਧ ਆ ਉਹ ਕਿਸ ਤਰ੍ਹਾਂ ਪਸ਼ੂ ਨੇ ਦੁੱਧ ਦਿੱਤਾ ਗਾ। ਸੋ ਬਾਕੀ ਚੰਗੀ ਗੱਲ ਆ, ਜਿੰਨਾ ਵੀ ਪਸ਼ੂ ਮਿਲਕ ਪ੍ਰੋਡਕਸ਼ਨ ਅਪ ਕਰਦਾ, ਉਹਦੇ ਨਾਲ ਇੱਕ ਆਮ ਪਸ਼ੂ ਪਾਲਕ ਨੂੰ ਵੀ ਚਲੋ ਮੋਟੀਵੇਸ਼ਨ ਮਿਲਦਾ ਵੀ ਆਪਾਂ ਵੀ ਆਪਣੇ ਜਾਨਵਰ ਨੂੰ ਇਸ ਤਰ੍ਹਾਂ ਕਿਵੇਂ ਤਿਆਰ ਕਰੀਏ। ਸੋ ਮੈਂ ਮੇਨ ਤਾਂ ਮਕਸਦ ਅੱਜ ਦੀ ਵੀਡੀਓ ਦਾ ਆਪਣਾ ਇਹੀ ਹੈ ਵੀ ਜਿਹੜੇ ਪਸ਼ੂ ਪਾਲਣ ਦੇ ਕਿੱਤੇ ਵਿੱਚ ਪਸ਼ੂ ਪਾਲਕਾਂ ਦੁਆਰਾ, ਹਾਲਾਂਕਿ ਪਸ਼ੂ ਪਾਲਕਾਂ ਦੁਆਰਾ ਹੀ ਮੇਲੇ ਕਰਵਾਏ ਜਾਂਦੇ ਆ, ਸੋ ਇਸ ਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋਇਆ ਪਸ਼ੂ ਪਾਲਕਾਂ ਨੂੰ, ਕਿਉਂਕਿ ਵੱਖ-ਵੱਖ ਵਿਸ਼ਿਆਂ ਦੇ ਸੰਬੰਧ ਵਿੱਚ ਜਿਹੜੀਆਂ ਕਿ ਮੇਲਿਆਂ ਤੋਂ ਆਪਾਂ ਨੂੰ ਜਾਣਕਾਰੀਆਂ ਮਿਲਦੀਆਂ ਸਮੇਂ ਅਨੁਸਾਰ, ਤੇ ਸਮੇਂ ਅਨੁਸਾਰ ਆਪਣੇ ਆਪਾਂ ਨੂੰ ਕੰਮਕਾਰ ਵਿੱਚ ਕਿਸ ਤਰ੍ਹਾਂ ਆਪਾਂ ਤਬਦੀਲੀਆਂ ਕਰੀਏ ਤਾਂ ਜੋ ਆਪਾਂ ਇਸ ਵਿੱਚੋਂ ਵਧੀਆ ਆਪਦਾ ਮੁਨਾਫਾ ਕਮਾ ਸਕੀਏ ਤੇ ਆਪਣੇ ਜਿਹੜਾ ਕਿ ਆਪਾਂ ਕਹਿ ਸਕਦੇ ਵੀ ਜਿਹੜਾ ਆਪਣਾ ਸਥਿਰ ਰਹਿ ਕੇ ਆਪਾਂ ਇੱਕ ਜਗ੍ਹਾ ਤੇ ਰਹਿ ਕੇ ਆਪਣਾ ਕੰਮ ਕਰ ਸਕਦੇ। ਬਾਕੀ ਜਿਹੜਾ ਪੰਜਾਬ ਦੇ ਵਿੱਚ ਵੀ ਰਹਿ ਕੇ ਆਪਾਂ ਜੇਕਰ ਕੋਈ ਵੀ ਰੁਜ਼ਗਾਰ ਦੇ ਸਾਧਨ ਪੈਦਾ ਕਰਦੇ ਹਾਂ, ਉਸ ਦੇ ਨਾਲ ਆਪਾਂ ਖੁਦ ਵੀ ਇੱਕ ਸਵੈ ਰੁਜ਼ਗਾਰ ਹੁੰਦੇ ਹਾਂ ਤੇ ਨਾਲ ਦੀ ਨਾਲ ਆਪਾਂ ਇੰਪਲੋਇਮੈਂਟ ਮਤਲਬ ਬੇਰੁਜ਼ਗਾਰੀ ਨੂੰ ਵੀ ਖਤਮ ਕਰਦੇ ਹਾਂ ਤੇ ਰੁਜ਼ਗਾਰ ਦੇ ਪੈਦਾ ਆਪਾਂ ਖੁਦ ਕਰਦੇ। ਚਲੋ ਕੋਈ ਵੀ ਪਸ਼ੂ ਪਾਲਕ ਕੰਮ ਕਰਦਾ, ਹਾਲਾਂਕਿ ਇਹ ਚੀਜ਼ ਦੇ ਨਾਲ ਮੈਂ ਵੀ ਸਹਿਮਤ ਹਾਂ ਵੀ ਦੁੱਧ ਦੇ ਰੇਟ ਜਿਹੜੇ ਕਿ ਬਹੁਤ ਘੱਟ ਆ, ਬਟ ਮੈਂ ਆਪਣੀਆਂ ਸੰਸਥਾਵਾਂ ਨੂੰ ਵੀ ਅਪੀਲ ਕਰੂੰਗਾ ਵੀ ਆਪਾਂ ਨੂੰ ਦੁੱਧ ਦੇ ਰੇਟਾਂ ਦੇ ਸੰਬੰਧ ਵਿੱਚ ਵੀ ਸੰਸਥਾਵਾਂ ਜਿਹੜੀਆਂ ਸਰਕਾਰੀ ਅਦਾਰੇ ਆ ਭਾਵੇਂ ਪ੍ਰਾਈਵੇਟ, ਦੁੱਧ ਦੇ ਆਧਾਰ ਦੇ ਉੱਤੇ ਵੀ ਆਪਾਂ ਇਸ ਤਰ੍ਹਾਂ ਦਾ ਕੋਈ ਸੰਘਰਸ਼ ਕਰੀਏ ਵੀ ਦੁੱਧ ਦੇ ਪਸ਼ੂਆਂ ਦੇ ਰੇਟ ਵੱਧ ਕੀਤੇ ਜਾਣ। ਇਹ ਮੇਰੇ ਅੰਦਰੂਨੀ ਗੱਲਾਂ ਸੱਜਣੋ, ਜਿਹੜੀਆਂ ਕਿ ਮੈਂ ਅੱਗੇ ਵੀ ਗੱਲ ਕਰਦਾ, ਮੈਂ ਜਿੰਨੀਆਂ ਵੀਡੀਓ ਬਣਾਈਆਂ ਅੱਜ ਤੱਕ ਆਪਣੇ ਚੈਨਲ ਤੇ ਕੋਈ ਵੀ ਸਕ੍ਰਿਪਟ ਮੈਂ ਪਹਿਲਾਂ ਨਹੀਂ ਬਣਾਉਂਦਾ। ਜਿਸ ਤਰ੍ਹਾਂ ਮੇਰੇ ਦਿਲ ਦੇ ਵਿੱਚੋਂ ਗੱਲਾਂ ਬਾਤਾਂ ਹੁੰਦੀਆਂ, ਮੈਂ ਤੁਹਾਡੇ ਨਾਲ ਆਪਣੇ ਪੱਖ ਰੱਖਣ ਦੀ ਕੋਸ਼ਿਸ਼ ਕਰਦਾ ਹੁੰਦਾ। ਸੋ ਤਾਂ ਹੀ ਮੇਰੇ ਪਸ਼ੂ ਪਾਲਕ ਭਰਾ ਆਪਣੀਆਂ ਵੀਡੀਓਜ਼ ਨੂੰ ਵਧੀਆ ਰਿਸਪੌਂਸ ਵੀ ਦਿੰਦੇ ਆ ਤੇ ਇਸੇ ਤਰ੍ਹਾਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹਿਣਾ। ਬਾਕੀ ਪੀ ਡੀ ਐਫ ਏ ਸੰਸਥਾ ਦੀ ਗੱਲ ਕਰੀਏ, ਜਿਹੜੀ ਕਿ ਪੰਜਾਬ ਡੇਅਰੀ ਫਾਰਮਰਸ ਐਸੋਸੀਏਸ਼ਨ, ਜਿਹੜੀ ਕਿ ਗਾਈਆਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੀ ਆ, ਜਿਹੜਾ ਕਿ ਪ੍ਰੂਵ ਵੀ ਹੋ ਰਿਹਾ। ਤੇ ਆਪਣੀ ਬੀ ਐਫ ਏ ਸੰਸਥਾ ਸੱਜਣੋ, ਜਿਹਦਾ ਕਿ ਮੈਂ ਇੱਕ ਮੈਂਬਰ ਵੀ ਆ, ਬਫੈਲੋ ਫਾਰਮਰਸ ਐਸੋਸੀਏਸ਼ਨ, ਜਿਹਦੇ ਪ੍ਰੈਜ਼ੀਡੈਂਟ ਬਾਈ ਪਿੰਦੀ ਸਿੱਧੂ ਜੀ ਆ। ਸੋ ਆਪਣੀ ਉਸ ਸੰਸਥਾ ਦਾ ਜਿਹੜਾ ਜ਼ਿਆਦਾ ਮੇਨ ਮੋਟਿਵ ਹੈ ਜੀ, ਉਹ ਮੱਝਾਂ ਤੇ ਕੰਮ ਕਰ ਰਹੇ ਆ। ਸੋ ਜਿਹੜੇ ਪਸ਼ੂ ਪਾਲਕ, ਮੈਂ ਆਨਾ ਵੀ ਇਹਨਾਂ ਸੰਸਥਾਵਾਂ ਨੂੰ ਆਪਾਂ ਨੂੰ ਜੁੜਨਾ ਚਾਹੀਦਾ, ਕਿਉਂਕਿ ਸਮੇਂ ਅਨੁਸਾਰ ਜਿਸ ਤਰ੍ਹਾਂ ਦੀਆਂ ਵੀ ਤਬਦੀਲੀਆਂ ਆਉਂਦੀਆਂ ਜਾਂ ਇੰਪਰੂਵਮੈਂਟ ਆਉਂਦੀ ਹੈ ਜਾਂ ਟੈਕਨੋਲੋਜੀ ਆਉਂਦੀ ਆ, ਉਹਨਾਂ ਆਪਾਂ ਜੇਕਰ ਸੰਸਥਾਵਾਂ ਨਾਲ ਜੁੜੇ ਹੋਵਾਂਗੇ ਤਾਂ ਆਪਾਂ ਨੂੰ ਉਹਨਾਂ ਚੀਜ਼ਾਂ ਦਾ ਲਾਭ ਉਠਾ ਸਕਦੇ ਹਾਂ। ਤੇ ਬਾਕੀ ਇਹ ਸੰਸਥਾਵਾਂ ਨਾਲ ਜੁੜਨ ਦਾ ਮਤਲਬ ਵੀ ਇਹੀ ਹੁੰਦਾ ਆਪਣਾ ਵੀ ਆਪਾਂ ਆਪਣੇ ਜਿਹੜੇ ਕਿੱਤੇ ਨੂੰ ਆ ਉਹ ਕਿਸ ਤਰ੍ਹਾਂ ਸਮੇਂ ਅਨੁਸਾਰ ਇੰਪਰੂਵ ਕਰਦੇ ਰਹੀਏ। ਹਰੇਕ ਪਸ਼ੂ ਪਾਲਕ ਦੀ ਇਹੀ ਦਿਲੀ ਤਮੰਨਾ ਹੁੰਦੀ ਆ ਵੀ ਚਲੋ ਜਿੰਨੇ ਵੀ ਆਪਾਂ ਘਰ ਵਿੱਚ ਜਾਨਵਰ ਤਿਆਰ ਕਰ ਰਹੇ ਹਾਂ, ਸੋ ਉਹਨਾਂ ਤੋਂ ਸਾਨੂੰ ਵਧੀਆ ਪ੍ਰੋਫਿਟ ਮਿਲੇ। ਚਲੋ ਇੱਕ ਸ਼ੌਂਕ ਹੁੰਦਾ, ਸ਼ੌਂਕ ਹੋਣਾ ਵੀ ਜ਼ਰੂਰੀ ਹੈ ਤੇ ਪਸ਼ੂ ਪਾਲਣ ਦਾ ਕੰਮ ਵੀ ਉਹੀ। ਜਿੰਨੇ ਵੀ ਅੱਜ ਤੱਕ ਬੰਦੇ ਪਸ਼ੂ ਪਾਲਣ ਦੇ ਕਿੱਤੇ ਵਿੱਚ ਸਫਲ ਹੋਏ ਆ ਤਾਂ ਉਸ ਦੇ ਵਿੱਚ ਇਹੀ ਆ ਵੀ ਉਹ ਉਹਨਾਂ ਨੂੰ ਸ਼ੌਂਕ ਸੀਗਾ ਤੇ ਜਿਹੜੀ ਸਫਲਤਾ ਦੇ ਪਿੱਛੇ ਜਿਹੜਾ ਪਿੱਛੇ ਸੰਘਰਸ਼ ਹੁੰਦਾ ਉਸ ਨੂੰ ਕੋਈ ਨਹੀਂ ਦੇਖਦਾ, ਸਿਰਫ ਸਫਲਤਾ ਹੀ ਦਿਖਦੀ ਆ। ਸੋ ਬਾਕੀ ਜਿਹੜਾ ਪਸ਼ੂ ਪਾਲਣ ਦਾ ਕੰਮ ਆ ਬਹੁਤ ਵਧੀਆ ਕੰਮ ਆ ਜੀ, ਜਿਹੜਾ ਕਿ ਮੈਂ ਖੁਦ ਕਰ ਰਿਹਾ। ਤੇ ਆਪਾਂ ਇੱਕ ਮੱਝ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਜਿਹੜੇ ਮੇਨ ਆਪਣੇ ਚੈਨਲ ਦਾ ਮੋਟਿਵ ਵੀ ਇਹੀ ਆ ਵੀ ਜਿਹੜੇ ਆਮ ਮੱਝਾਂ ਤੋਂ ਆਪਾਂ ਕਿਸ ਤਰ੍ਹਾਂ ਚੰਗੀਆਂ ਨਸਲਾਂ ਤਿਆਰ ਕਰੀਏ, ਜਿਹਦੇ ਨਾਲ ਸਾਡਾ <coughs> ਦੁੱਧ ਵੀ ਅਪ ਹੋਵੇ ਤੇ ਬਿਊਟੀ ਵੀ ਆਵੇ ਤੇ ਜੇਕਰ ਆਪਾਂ ਸੇਲ ਕਰੀਏ ਉਹ ਵੀ ਚੰਗੀ ਕੀਮਤ ਤੇ ਸੇਲ ਹੋਵੇ। ਸੋ ਇਹ ਗੱਲਾਂ ਦੇ ਵਿੱਚ ਇਹ ਸਿਰਫ ਇਹ ਨਹੀਂ ਹੈਗਾ ਵੀ ਮੈਂ ਸੋਸ਼ਲ ਮੀਡੀਆ ਤੇ ਬਹਿ ਕੇ ਆਪਣੇ ਚੈਨਲ ਤੇ ਬਹਿ ਕੇ ਵੀ ਤੁਹਾਨੂੰ ਗੱਲਾਂ ਕਰ ਰਿਹਾ, ਸਿਰਫ ਮੈਂ ਕੁਝ ਕੁ ਚੀਜ਼ਾਂ ਪ੍ਰੈਕਟੀਕਲ ਪ੍ਰੂਵ ਕਰ ਚੁੱਕਿਆ ਗਾ। ਇਸ ਲਈ ਮੈਂ ਤੁਹਾਨੂੰ ਕੋਸ਼ਿਸ਼ ਰਹਿੰਦੀ ਹੈ ਵੀ ਆਪਾਂ ਤੁਹਾਨੂੰ ਉਹੀ ਚੀਜ਼ਾਂ ਦੱਸੀਏ ਜਿਹੜੀਆਂ ਕਿ ਇੱਕ ਫਾਰਮਰ ਦੇ ਲਈ ਵੈਲਿਊਏਬਲ ਵੀ ਹੋਣ ਤੇ ਉਹਨਾਂ ਨੂੰ ਉਸ ਚੀਜ਼ ਤੋਂ ਕੋਈ ਨੌਲੇਜ ਵੀ ਮਿਲੇ ਤੇ ਉਸ ਨੌਲੇਜ ਦੇ ਨਾਲ ਉਹ ਕਿਤੇ ਨਾ ਕਿਤੇ ਆਪਣਾ ਕੰਮ ਦੇ ਵਿੱਚ ਉਸ ਨੂੰ ਇਨਵੋਲਵ ਕਰਕੇ ਉਸਦਾ ਫਾਇਦਾ ਲੈ ਸਕਣ। ਬਾਕੀ ਅੱਜ ਦੀ ਵੀਡੀਓ ਚਲੋ ਮੇਨ ਤਾਂ ਆਪਣੀ ਸੰਸਥਾਵਾਂ ਦੇ ਰਿਲੇਟਡ ਸੀਗੀ ਵੀ ਜਿਹੜੀ ਪੀ ਡੀ ਐਫ ਏ ਹੋ ਗਈ, ਪੰਜਾਬ ਦੇ ਵਿੱਚ ਆਪਣੀਆਂ ਮੇਨ ਦੋ ਸੰਸਥਾਵਾਂ ਚੱਲ ਰਹੀਆਂ ਤੇ ਹਰਿਆਣੇ ਦੇ ਵਿੱਚ ਵੀ ਵੱਖ-ਵੱਖ ਮੇਲੇ ਕਰਵਾਏ ਜਾਂਦੇ ਆ, ਡੀ ਐਫ ਏ ਹੋ ਗਿਆ, ਕੇ ਡੀ ਐਫ ਏ ਹੋ ਗਿਆ, ਚਲੋ ਹੋਰ ਵੀ ਕਾਫੀ ਮੇਲੇ ਕਰਵਾਏ ਜਾਂਦੇ ਆ। ਸੋ ਇਹਨਾਂ ਦਾ ਮੇਨ ਮਕਸਦ ਮਤਲਬ ਇਹੀ ਹੈ ਮੇਲੇ ਕਰਾਉਣ ਦਾ, ਪਸ਼ੂ ਪਾਲਣ ਦੇ ਕਿੱਤੇ ਨੂੰ ਵੱਧ ਤੋਂ ਵੱਧ ਉਜਾਗਰ ਕੀਤਾ ਜਾਵੇ ਤੇ ਸਾਡੀ ਨੌਜਵਾਨ ਪੀੜ੍ਹੀ ਜਿਹੜੇ ਕਿ ਮੇਰੀ ਉਮਰ ਦੇ ਮਿੱਤਰ ਭਰਾ ਮੇਰੇ ਵੱਡੇ ਵੀਰ ਛੋਟੇ ਵੀਰ ਕਹਿ ਲਓ ਵੀ ਇਸ ਕੰਮ ਦੇ ਨਾਲ ਜੁੜਨ, ਇਹੀ ਮੇਲਿਆਂ ਦਾ ਮਕਸਦ ਆ। ਤੇ ਅੱਜ ਨਾਲੋਂ ਦੋ ਸਾਲ ਪਹਿਲਾਂ ਨਾਲੋਂ ਜੋ ਆਪਾਂ ਜੇ ਗੱਲ ਕਰੀਏ ਤੇ ਅੱਜ ਦੇ ਸਮੇਂ ਵਿੱਚ ਮੇਲਿਆਂ ਦੇ ਵਿੱਚ ਭੀੜ ਬਹੁਤ ਜ਼ਿਆਦਾ ਹੋਣ ਲੱਗ ਗਈ। ਹਾਲਾਂਕਿ ਮੈਂ ਅੱਜ ਤੱਕ ਕਿਸੇ ਵੀ ਮੇਲੇ 'ਤੇ ਨਹੀਂ ਗਿਆ, ਚਲੋ ਇਹ ਕਦੇ ਸਮਾਂ ਬਣੂਗਾ ਆਪਾਂ ਵੀ ਮੇਲੇ ਕਵਰੇਜ ਕਰਾਂਗੇ। ਸੱਜਣ ਮਿੱਤਰ ਇਹ ਵੀ ਮੈਨੂੰ ਕਮੈਂਟਸ ਕਰਦੇ ਵੀ ਤੁਸੀਂ ਮੇਲੇ 'ਚ ਆਏ ਹੋ ਜਾਂ ਨਹੀਂ, ਵੀ ਤੁਹਾਨੂੰ ਮਿਲਣਾ ਜਾਂ ਕਿਵੇਂ। ਹਾਲਾਂਕਿ ਮੈਂ ਇੰਨਾ ਸੱਜਣੋਂ ਹਜੇ ਹੋਇਆ ਨਹੀਂ ਤੇ ਬਾਕੀ ਉਹ ਸੱਜਣਾ ਮਿੱਤਰਾਂ ਦਾ ਵੀ ਧੰਨਵਾਦ ਹੀ ਚਲੋ ਜਿਹੜੇ ਪਿਆਰ ਕਰਦੇ ਆ। ਤੇ ਬਾਕੀ ਮੈਂ ਜੋ ਗੱਲ ਇਹ ਕਰ ਰਿਹਾ ਸੀ ਵੀ ਅੱਜ ਤੋਂ ਦੋ ਸਾਲ ਪਹਿਲਾਂ ਜਿਹੜੀ ਕਿ ਮੇਲਿਆਂ ਦੇ ਵਿੱਚ ਇਕੱਠ ਨਹੀਂ ਸੀ ਹੁੰਦਾ, ਕਿਉਂਕਿ ਨਵਾਂ ਬਲੱਡ ਜੇਕਰ ਨਹੀਂ ਆਉਂਦਾ ਇਸ ਕੰਮ ਦੇ ਵਿੱਚ ਓਨਾ ਚਿਰ ਇਸ ਕੰਮ ਦੇ ਵਿੱਚ ਕੰਮ ਨੂੰ ਕਰਨ ਦਾ ਕੋਈ ਫਾਇਦਾ ਨਹੀਂ। ਤੇ ਹੁਣ ਅੱਜ ਦੇ ਸਮੇਂ ਵਿੱਚ ਆਪਾਂ ਦੇਖਦੇ ਹੀ ਹਾਂ ਪੀ ਡੀ ਐਫ ਦੇ ਵੀ ਛੋਟੀ ਛੋਟੀ ਉਮਰ ਦੇ ਨੌਜਵਾਨ ਕਿੰਨੇ ਆਪਣੇ ਪਸ਼ੂਆਂ ਨੂੰ ਵੀ ਲੈ ਕੇ ਆਏ ਤੇ ਸਿਰਫ ਮੇਲਾ ਵੇਖਣ ਲਈ ਵੀ ਬੜੇ ਪਸ਼ੂ ਪਾਲਕ ਆਏ। ਸੋ ਉਹ ਖੁਸ਼ੀ ਹੁੰਦੀ ਹੈ ਇੱਕ ਵੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆਪਣੇ ਪੁਰਾਣੇ ਜਿਹੜੇ ਕਿੱਤੇ ਆ, ਪਸ਼ੂ ਪਾਲਣ ਦਾ ਕਿੱਤਾ ਹੋ ਗਿਆ, ਇਸ ਨਾਲ ਜੁੜਨ ਜਾ ਰਹੇ ਆ। ਅਤੇ ਜੇਕਰ ਆਪਾਂ ਪੁਰਾਣੇ ਕਿੱਤੇ ਨੂੰ ਅੱਜ ਦੀ ਟੈਕਨੋਲੋਜੀ ਦੇ ਆਧਾਰ ਦੇ ਨਾਲ ਕਰੀਏ ਤਾਂ ਵਧੀਆ ਆਪਾਂ ਇਸ ਦੇ ਵਿੱਚੋਂ ਕਮਾਈ ਕਰ ਸਕਦੇ ਹਾਂ। ਅਤੇ ਦੂਜੀ ਗੱਲ ਮੇਨ ਆਹੀ ਫੇਰ ਆ ਗਈ ਵੀ ਗੱਲ ਮੇਨ ਆ ਜੀ ਸ਼ੌਂਕ ਦੀ। ਕੰਮ ਕੋਈ ਵੀ ਹੈ, ਜਿੰਨਾ ਚਿਰ ਆਪਾਂ ਨੂੰ ਕਿਸੇ ਕੰਮ ਦਾ ਸ਼ੌਂਕ ਨਹੀਂ ਆਪਾਂ ਉਸ ਕੰਮ ਦੇ ਵਿੱਚ ਕਿਸੇ ਵੀ ਤਰ੍ਹਾਂ ਸਫਲ ਨਹੀਂ ਹੋ ਸਕਦੇ। ਸੋ ਮੇਨ ਵੀਡੀਓ ਆਪਣੀ ਅੱਜ ਦੀ ਪੀ ਡੀ ਐਫ ਏ ਅਤੇ ਆਪਣੀ ਬੀ ਐਫ ਏ ਸੰਸਥਾ। ਜਿਹੜੇ ਤਾਂ ਪਸ਼ੂ ਪਾਲਕ ਗਾਈਆਂ ਦਾ ਕੰਮ ਕਰਦੇ ਆ ਮੋਸਟਲੀ ਸੱਜਣ ਜੁੜੇ ਹੋਏ ਆ, ਬਾਕੀ ਆਪਣੀਆਂ ਆਪਣੀਆਂ ਸੰਸਥਾਵਾਂ ਸੱਜਣੋਂ ਵੰਡੀਆਂ ਨਹੀਂ ਹੋਈਆਂ ਆਪਾਂ ਕਹਿ ਸਕਦੇ, ਬਟ ਚਲੋ ਜਿਹੜੇ ਸੱਜਣ ਮਿੱਤਰ ਗਾਈਆਂ 'ਤੇ ਕੰਮ ਕਰ ਰਹੇ ਉਹਨਾਂ ਨੂੰ ਚਾਹੀਦਾ ਵੀ ਆਪਾਂ ਆਪਣੀਆਂ ਸੰਸਥਾਵਾਂ ਦੇ ਨਾਲ ਜੁੜੀਏ ਤਾਂ ਜੋ ਆਪਾਂ ਨੂੰ ਸਮੇਂ ਅਨੁਸਾਰ ਇਹਨਾਂ ਦੇ ਲਾਭ ਮਿਲਦੇ ਰਹਿਣ। ਅਤੇ ਸਮੇਂ-ਸਮੇਂ ਅਨੁਸਾਰ ਜੋ ਸੈਮੀਨਾਰ ਹੁੰਦੇ ਆ ਉਸ ਦੇ ਵਿੱਚ ਵੱਖ-ਵੱਖ ਵਿਸ਼ਿਆਂ ਦੇ ਰਿਲੇਟਡ ਜਿਹੜੀ ਕਿ ਨੌਲੇਜ ਮਿਲਦੀ ਹੈ ਹਰੇਕ ਫਾਰਮਰ ਨੂੰ। ਅਤੇ ਆਪਣੀ ਜਿਹੜੀ ਬੀ ਐਫ ਸੰਸਥਾ ਜਿਹੜੀਆਂ ਮੱਝਾਂ ਦੇ ਆਧਾਰ ਤੇ ਮੇਨ ਕੰਮ ਕਰ ਰਹੀ ਹੈ ਤੇ ਆਏ ਸਾਲ ਮੇਲਾ ਕਰਵਾਇਆ ਜਾਂਦਾ। ਤੇ ਆਏ ਸਾਲ ਜੇ ਮੇਲੇ ਦੀ ਆਪਾਂ ਗੱਲ ਕਰੀਏ ਤਾਂ ਜਿਹੜੀ ਕਿ ਲਾਗਤ ਕਹਿ ਰਹੀ ਕਿ ਵੱਧਦੀ ਜਾਂਦੀ ਹੈ, ਮਤਲਬ ਕਿ ਜਿਹੜੇ ਪਸ਼ੂ ਪਾਲਕ ਵੱਧ ਤੋਂ ਵੱਧ ਪਾਰਟੀਸਪੇਟ ਕਰ ਰਹੇ ਆ ਹਰੇਕ ਸਾਲ, ਤੇ ਬੜੀ ਖੁਸ਼ੀ ਹੁੰਦੀ ਆ। ਸੋ ਜਿਹੜੇ ਪਸ਼ੂ ਪਾਲਕ ਮੱਝਾਂ ਦਾ ਕੰਮ ਕਰਦੇ ਆ ਤੇ ਉਹ ਆਪਣੀ ਬੀ ਐਫ ਏ ਸੰਸਥਾ ਨਾਲ ਜ਼ਰੂਰ ਜੁੜੋ। ਤੇ ਸਾਰੇ ਸੱਜਣੀ ਲਗਭਗ ਪ੍ਰਧਾਨ ਸਾਹਿਬ ਬਾਈ ਪਿੰਦੀ ਸਿੱਧੂ ਨੂੰ ਜਾਣਦੇ ਆ, ਜਿਹੜੇ ਕਿ ਆਪਣੀ ਬੀ ਐਫ ਏ ਸੰਸਥਾ ਦੇ ਪ੍ਰਧਾਨ ਆ। ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਪ੍ਰਧਾਨ ਲਗਾਏ ਜਾਂਦੇ ਆ ਉਹ ਵੀ ਆਪਣੀ ਬੀ ਐਫ ਏ ਸੰਸਥਾ ਦੇ ਹੈਗੇ ਆ। ਸੋ ਆਉਣ ਵਾਲੇ ਸਮੇਂ 'ਚ ਬੀ ਐਫ ਏ ਦਾ ਆਪਣਾ ਇਹ ਕੰਮ ਆ ਹੁਣ ਵੀ ਜਿਹੜੇ ਪਸ਼ੂ ਪਾਲਕ ਆ ਉਹਨਾਂ ਨੂੰ ਪੀਟੀ ਬੁੱਲ ਭਾਵੇਂ ਮੁਰ੍ਹਾ ਦੇ ਵਿੱਚ ਆ ਭਾਵੇਂ ਨੀਲੀ ਰਾਵੀ ਦੇ ਵਿੱਚ, ਉਹਨਾਂ ਦਾ ਸੀਮਨ ਆਪਣੇ ਪਸ਼ੂ ਪਾਲਕਾਂ ਨੂੰ ਪ੍ਰੋਵਾਈਡ ਕਰਵਾਇਆ ਜਾਵੇ ਅਤੇ ਚੰਗੀ ਕੰਪਨੀ ਦੇ ਮਿਨਰਲ ਵਿਟਾਮਿਨ ਜਿਹੜੇ ਆਉਂਦੇ ਆ ਘੱਟ ਰੇਟਾਂ ਦੇ ਉੱਤੇ ਆਪਣੇ ਕਿਸਾਨਾਂ ਨੂੰ ਉਪਲਬਧ ਕਰਵਾਏ ਜਾਣ। ਸੋ ਅੱਜ ਦੀ ਵੀਡੀਓ ਵਿੱਚ ਇਹ ਗੱਲਾਂ ਬਾਤਾਂ ਸੀਗੀਆਂ। ਸੋ ਮੇਰੀ ਤਾਂ ਇਹੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਤੁਹਾਡੇ ਨਾਲ ਬਸ ਖੁੱਲ੍ਹੀਆਂ ਦਿਲ ਦੀਆਂ ਗੱਲਾਂ ਬਾਤਾਂ ਕਰ ਸਕਾਂ। ਜਿਹੜੇ ਪਸ਼ੂ ਪਾਲਕ ਤਾਂ ਕਹਿੰਦੇ ਆ, ਜਿਹੜੇ ਵੀਰ ਤਾਂ ਚਲੋ ਕਹਿੰਦੇ ਵੀ ਤੁਸੀਂ ਬਾਹਲੀ ਕੰਮ ਦੀ ਗੱਲ, ਮੈਂ ਨਾ ਹੁਣ ਥੋੜ੍ਹੀਆਂ ਜਿਹੀਆਂ ਵੀਡੀਓ ਬਣਾਉਣ ਦਾ ਤਰੀਕਾ ਬਦਲਿਆ ਵੀ ਅੱਗੇ ਮੈਂ ਥੋੜ੍ਹੀ ਜਿਹੀ ਵੀਡੀਓ ਕਰਦਾ ਸੀਗਾ ਮੇਨ ਵੀ ਜਿਸ ਟੌਪਿਕ ਦੇ ਰਿਗਾਰਡ ਆ ਬਸ ਉਸੇ ਉਸੇ ਆਸੇ ਦੁਆਲੇ ਘੁੰਮਦੇ ਫਿਰੀਏ। ਬਟ ਹੁਣ ਮੇਰੀ ਕੋਸ਼ਿਸ਼ ਇਹੀ ਹੁੰਦੀ ਵੀ ਤੁਹਾਡੇ ਨਾਲ ਬਸ ਦਿਲੀ ਗੱਲਾਂ ਕਰੀਏ, ਜਿਸ ਤਰ੍ਹਾਂ ਮੇਰੇ ਦਿਲ ਦੇ ਵਿੱਚੋਂ ਗੱਲਾਂ ਆਉਂਦੀਆਂ ਉਸੇ ਤਰ੍ਹਾਂ ਹੀ ਮੈਂ ਤੁਹਾਡੇ ਨਾਲ ਕੈਮਰੇ ਸਾਹਮਣੇ ਕਰਨ ਦੀ ਕੋਸ਼ਿਸ਼ ਕਰਦਾ। ਤੇ ਹੁਣ ਬਾਕੀ ਸੱਜਣ ਮਿੱਤਰ ਨਾ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਵੀ ਆਪਾਂ ਜਿਹੜੀਆਂ ਵੀਡੀਓ ਆਉਣ ਵਾਲੇ ਕਿਸ ਵਿਸ਼ਿਆਂ ਤੇ ਪਾਈਏ ਤੇ ਕਿਹੜੇ ਵਿਸ਼ੇ ਜ਼ਰੂਰੀ ਆ ਤੇ ਕਿੰਨੇ ਕਿੰਨੇ ਟੌਪਿਕਸ ਦੇ ਰਿਲੇਟਡ ਆਪਾਂ ਵੀਡੀਓ ਪਾਈਏ, ਤਾਂ ਜੋ ਤੁਹਾਨੂੰ ਉਸ ਸੰਬੰਧੀ ਜਾਣਕਾਰੀ ਮਿਲੇ ਜੇ ਜਿਸ ਟੌਪਿਕ ਤੇ ਆਪਾਂ ਨੂੰ ਜਾਣਕਾਰੀ ਹੈਗੀ ਆ। ਸੋ ਹੁਣ ਆਪਾਂ ਆਉਣ ਵਾਲੀਆਂ ਵੀਡੀਓ 'ਚ ਆਪਣੇ ਸਾਰੇ ਜਾਨਵਰ ਵੀ ਦਿਖਾਵਾਂਗੇ ਤੇ ਜੁੜੇ ਰਹੋ ਆਪਣੇ YouTube channel Bains Breeding Farm ਦੇ ਨਾਲ। ਤੇ ਜਿਹੜੇ ਸੱਜਣ ਮਿੱਤਰ ਪਿਆਰ ਦਿੰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਮਾਫੀ ਚਾਹੁੰਦਾ, ਬੜੇ ਸੱਜਣਾ ਮਿੱਤਰਾਂ ਦੇ ਫੋਨ ਕਾਲਸ ਵੀ ਆਉਂਦੇ ਆ, ਕਈ ਵਾਰੀ ਚਲੋ ਫੋਨ ਕਾਲਾਂ ਨਹੀਂ ਰਿਸੀਵ ਹੁੰਦੀਆਂ, ਉਸ ਲਈ ਮੈਂ ਮਾਫੀ ਚਾਹੁੰਦਾ। ਹਾਲਾਂਕਿ ਕੋਸ਼ਿਸ਼ ਹੁੰਦੀ ਵੀ ਵੱਧ ਤੋਂ ਵੱਧ ਸੱਜਣਾ ਮਿੱਤਰਾਂ ਦੇ ਫੋਨ ਕਾਲ ਰਿਸੀਵ ਕੀਤੇ ਜਾਣ, ਤੇ ਜੇਕਰ ਨਹੀਂ ਵੀ ਹੁੰਦਾ ਤਾਂ ਸੱਜਣਾ ਨੂੰ ਮੈਂ ਨਾ ਵੀ ਤੁਸੀਂ ਮੈਨੂੰ WhatsApp ਤੇ ਮੈਸੇਜ ਛੱਡ ਦਿਆ ਕਰੋ, ਉੱਥੇ ਮੈਂ ਜਦੋਂ ਫ੍ਰੀ ਹੁੰਦਾ ਹਰੇਕ ਹੀ ਸੱਜਣ ਮਿੱਤਰ ਦਾ ਜਿਹੜਾ ਕਿ ਰਿਪਲਾਈ ਕਰਨ ਦੀ ਕੋਸ਼ਿਸ਼ ਕਰਦਾ। ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ ਇਹ ਕਮੈਂਟ ਕਰਕੇ ਦੱਸਿਆ ਜੀ। ਬਾਕੀ ਅੱਜ ਇਨਵਾਇਰਨਮੈਂਟ ਬੜਾ ਸੋਹਣਾ ਲੱਗਿਆ ਮੈਨੂੰ, ਕੋਸ਼ਿਸ਼ ਰਿਹਾ ਕਰੂਗੀ ਆਪਾਂ ਖੇਤ ਆ ਕੇ ਵੀਡੀਓ ਬਣਾਈਏ, ਕਿਉਂਕਿ ਇੱਥੇ ਵੱਖਰਾ ਸਕੂਨ ਮਿਲਦਾ ਦਿਲ ਨੂੰ ਤੇ ਇੱਥੇ ਵੀਡੀਓ ਬਣਾਉਣ ਦਾ ਸਵਾਦ ਵੀ ਵੱਖਰਾ ਹੀ ਆ। ਤੇ ਵੀਡੀਓ ਚੰਗੀ ਲੱਗੀ ਤਾਂ ਇਹ ਤੁਸੀਂ ਕਮੈਂਟ ਕਰਕੇ ਦੱਸਿਆ ਜੇ। ਮੇਨ ਤਾਂ ਵੀਡੀਓ ਆਪਣੀ ਸੰਸਥਾਵਾਂ ਦੇ ਰਿਲੇਟਡ ਸੀ, ਚਲੋ ਵਿੱਚ ਆਪਾਂ ਆਪਦੀਆਂ ਗੱਲਾਂ ਬਾਤਾਂ ਕੀਤੀਆਂ, ਚੰਗੀਆਂ ਲੱਗੀਆਂ ਤਾਂ ਸ਼ੇਅਰ ਕਰਿਆ ਜੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਹੋਰ ਵੀਡੀਓ ਤੁਹਾਡੇ ਕੋਲ ਪਸ਼ੂ ਪਾਲਣ ਦੇ ਕਿੱਤੇ ਸੰਬੰਧ ਵਿੱਚ ਮਿਲਦੀਆਂ ਰਹਿਣ। ਕੋਸ਼ਿਸ਼ ਰਿਹਾ ਕਰੋ ਵੀ ਹੁਣ ਥੋੜ੍ਹੀਆਂ ਵੀਡੀਓ ਆਪਾਂ ਲੌਂਗ ਬਣਾਈਏ ਤੇ ਜਦੋਂ ਸੱਜਣ ਮਿੱਤਰ ਫ੍ਰੀ ਹੋਣ ਉਦੋਂ ਹੀ ਆਪਣੀਆਂ ਵੀਡੀਓ ਨੂੰ ਦੇਖਿਆ ਕਰੋ, ਕੁਝ ਨਾ ਕੁਝ ਤੁਹਾਨੂੰ ਜ਼ਰੂਰ ਸਿੱਖਣ ਨੂੰ ਮਿਲੂਗਾ। ਸਿਰਫ ਇਹੀ ਨਹੀਂ ਵੀ ਆਪਾਂ ਗੱਲਾਂ ਬਾਤਾਂ ਕਰਕੇ ਤੇ ਕੈਮਰੇ ਸਾਹਮਣੇ ਆ ਜਾਂਦੇ ਹਾਂ। ਸੋ ਕੋਸ਼ਿਸ਼ ਰਹਿੰਦੀ ਵੀ ਜਿਹੜੇ ਪੰਜ ਸੱਤ ਸਾਲ ਆਪਾਂ ਇਸ ਕੰਮ ਵਿੱਚ ਇਨਵੈਸਟ ਕੀਤੇ ਆ ਉਸ ਦਾ ਜੋ ਵੀ ਨਿਚੋੜ ਆ ਹਰੇਕ ਵੀਡੀਓ ਦੇ ਵਿੱਚੋਂ ਕੁਝ ਨਾ ਕੁਝ ਤੁਹਾਨੂੰ ਉਸ ਦਾ ਭਾਵੇਂ ਤੁਮਕਾ ਕੀ ਮਿਲੇ, ਇੱਕ ਬੂੰਦ ਹੀ ਮਿਲੇ ਨੌਲੇਜ the, but ਮਿਲਦੀ ਜ਼ਰੂਰ ਆਪਣੀ ਵੀਡੀਓ 'ਚੋਂ। ਧੰਨਵਾਦ ਵੀਡੀਓ ਦੇਖਣ ਲਈ। ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।